ਲਓ ਜੀ, ਮੈਟਰੋ ਸਪੋਰਟਸ ਦਾ ਮੁਕਾਬਲਾ ਕਰ ਰਹੇ ਨੇ, ਨਵੀਂ ਸਪੋਰਟਸ ਕਲੱਬ ਬਣੀ ਮੋਗਾ ਸਪੋਰਟਸ ਵਾਲੇ। ਇਹ ਵਧੀਆ ਗੱਲ ਆ, ਬੜੇ ਵਧੀਆ ਮੁੰਡੇ ਨੇ ਸਾਰੇ ਤੇ ਕੋਸ਼ਿਸ਼ ਕਰਨਗੇ ਵੀ ਅਗਲੇ ਵਾਰ ਹੋਰ ਪਲੇਅਰ ਲਿਆ ਕੇ ਹੋਰ ਵੀ ਚੰਗੀ ਤਰ੍ਹਾਂ ਪ੍ਰੈਕਟਿਸ ਕਰਨਗੇ। ਲਓ ਜੀ, ਬਰਜਿੰਦਰ ਨੇ ਹੱਥ ਲਾਇਆ ਗਾਗੀ ਨੂੰ। Baljinder Neelo ਥੋੜਾ ਜਿਹਾ ਸਲੋ ਲੱਗਿਆ ਮੈਨੂੰ। ਇਹ ਪਤਾ ਨਹੀਂ ਵੀ ਫਿੰਡੀ ਹੋਣੀ ਸਾਰੇ ਉੱਥੇ ਸਮਰਾਲੇ ਇਕੱਠੇ ਖੇਡਦੇ ਨੇ, ਇੱਕ ਦੂਜੇ ਦੀਆਂ ਆਦਤਾਂ ਦਾ ਪਤਾ ਹੁੰਦਾ। ਤੇ ਮੈਂ ਬਿੱਟੂ ਨੂੰ ਵੀ ਦੇਖ ਰਿਹਾ ਕੋਟ ਗੰਗੂਰੇ ਨੂੰ। ਤੇ ਲਓ ਜੀ, ਹੁਣ ਔਖਾ ਲੱਗਦਾ ਗੱਲ, ਇਹ ਲੱਤ ਔਖਾ ਹੀ ਲੱਗਦਾ ਹੁਣ, ਜੇ ਫੜ ਲਵੇਂ ਚੰਗੀ ਗੱਲ ਆ। ਆਓ ਜੀ, ਕਿਉਂ ਅਸੀਂ ਨਹੀਂ ਕੋਈ ਤੂਫਾਨ ਸਿੰਘ ਇੰਨੇ ਪੰਜਾਬ ਦੇ ਬੰਦਿਆਂ ਬਣਾ ਸਕਦੇ? ਜੇ ਇਹਨਾਂ ਕਾਲਿਆਂ ਨੇ ਸਾਡੀ ਗੇਮ ਤੇ ਕਬਜ਼ਾ ਕਰ ਲਿਆ, ਅੰਦਰੋਂ ਕੱਢਣੇ ਔਖੇ ਹੋ ਜਾਣੇ ਨੇ ਆਪਣੇ ਪਲੇਅਰ ਕਈ। ਅਸੀਂ ਕੋਸ਼ਿਸ਼ ਕਰੀਏ ਵੀ ਉਹਨਾਂ ਦਾ ਮੁਕਾਬਲਾ ਕਰੀਏ। ਬੜੀ ਵਧੀਆ ਸਿਹਤ ਸੀ ਤੂਫਾਨ ਸਿੰਘ ਦੀ, ਅੱਛਾ ਲੱਗਦਾ ਸੀ ਖੇਲਦਾ। ਲਓ ਨੀਲੋਂ ਫਿਰ ਗਿਆ। ਬਰਜਿੰਦਰ ਇੱਕ ਰੇਡ ਹੋਰ ਪਾ ਦੇ ਛੱਡ ਕੇ। ਟੱਗ ਆਫ ਵਾਰ ਅਗਲਾ ਮੈਚ ਓਪਨ ਦਾ ਹੋਊਗਾ, ਓਨਟਾਰੀਓ ਖਾਲਸਾ ਦਰਬਾਰ ਵਰਸਸ ਗੁਰੂ ਸ੍ਰੀ ਗੁਰੂ ਸਿੰਘ ਸਭਾ ਮਾਲਟਨ। ਦੋਨੇ ਟੀਮਾਂ ਤਿਆਰ ਰਹਿਣ।
ਉਹਨਾਂ ਨੂੰ ਉਡੀਕ ਰਹੇ ਆ। ਇਸ ਮੈਚ ਤੋਂ ਫੌਰਨ ਬਾਅਦ ਉਹਨਾਂ ਦਾ ਮੈਚ ਆ। ਪਲੀਜ਼ ਛੇਤੀ ਤੋਂ ਛੇਤੀ ਦੋਨੇ ਟੀਮਾਂ ਤਿਆਰੀ ਫੜ ਲੈਣ ਤੇ ਓਨਟਾਰੀਓ ਖਾਲਸਾ ਦਰਬਾਰ ਦੇ ਪਲੇਅਰ ਬੈਨ ਦੇ ਕੋਲ ਚਲੇ ਜਾਣ।
ਮੈਚ ਵੱਲ ਆਈਏ। ਡਬਲ ਟੱਚ ਠੀਕ ਆ, ਰੈਫਰੀ ਸਾਹਿਬ ਨੇ ਪੁਆਇੰਟ ਦਿੱਤਾ ਬਲਜਿੰਦਰ ਦੇ ਹੱਕ 'ਚ। ਪਿੱਛੇ ਜੇ ਪਾਕਿਸਤਾਨ ਦੀ ਟੀਮ ਗਈ ਸੀ, ਇੰਡੀਆ ਦੀ ਟੀਮ ਦਾ ਕਪਤਾਨ ਡੇਢ ਕੁ ਸਾਲ ਸਾਡੇ ਕੋਲ ਪ੍ਰੈਕਟਿਸ ਕੀਤੀ ਕੁੱਬੇ ਮੰਗਟ ਬਰਿਆਮ ਸਟੇਡੀਅਮ, ਜਿੱਥੇ ਅਸੀਂ ਕਬੱਡੀ ਦੀ ਪਹਿਲੀ ਅਕੈਡਮੀ ਸ਼ੁਰੂ ਕੀਤੀ ਆ। ਮੈਨੂੰ ਆਸ ਹੈ ਅਗਲੇ ਸਾਲਾਂ 'ਚ ਅਸੀਂ ਕਈ ਤੂਫਾਨ ਸਿੰਘ ਪੈਦਾ ਕਰਾਂਗੇ। ਬਰਜਿੰਦਰ ਤੇ ਬਾਜ ਬੜਾ ਤਕੜਾ। ਬਿੰਦਰ ਦੇ ਥੋੜਾ ਜਿਹਾ ਗੋਡੇ ਤੇ ਖਰਾਬੀ ਹੈ, ਬੰਨਿਆ ਹੋਇਆ। ਚਲੋ ਲਓ ਵੀ, ਇਹਦਾ ਜ਼ੋਰ ਲਵਾਓ ਥੋੜਾ ਜਿਹਾ ਤਾਂ ਕਿ ਅਸੀਂ ਇੰਡੀਆ 'ਚ ਦੱਸ ਸਕੀਏ, ਅਗਲੇ ਸਾਲ ਹੋਰ ਤਿਆਰੀ ਕਰਾ ਸਕੀਏ ਮੁੰਡੇ ਦੀ। ਹਲੇ ਤਾਂ ਇਹ ਟ੍ਰਾਇਲ ਬੇਸ ਤੇ ਹੀ ਤੁਹਾਡੇ ਕੋਲ ਛੱਡਿਆ। ਅਸੀਂ ਚਾਹੁੰਦੇ ਹਾਂ ਵੀ ਹਿੰਦੁਸਤਾਨ 'ਚ ਵੀ। ਵੈਰੀ ਗੁੱਡ, ਬਹੁਤ ਜ਼ੋਰ ਨਾਲ ਫੜਿਆ ਸੀ। ਇਹ ਜੇ ਕਹੋ ਤਾਂ ਇੱਕ ਹੋਰ ਪਵਾ ਦਿੰਦੇ ਰੇਡ।
ਨੀਲੋ, Baljinder Neelo ਰੇਡ ਤੇ, ਬਹੁਤ ਹੀ ਸੁਲਝਿਆ ਹੋਇਆ ਪਲੇਅਰ। ਇਹ ਦੇਵੀ ਦਿਆਲ ਦਾ ਪੱਠਾ ਜੀ ਤੇ ਬਹੁਤ ਹੀ ਵਧੀਆ ਮੁੰਡਾ ਆ।
ਤਿੰਨ ਚਾਰ ਮੈਂ।
ਕਿ ਮੈਚ ਦੇ ਖਤਮ ਹੁੰਦੇ ਸਾਰ ਹੀ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ, ਕਿਉਂਕਿ ਮੈਚ ਹਜੇ ਬਹੁਤ ਪਏ ਆ। ਸੋ ਪਲੀਜ਼ ਬੇਨਤੀ ਆ, ਛੇਤੀ ਤੋਂ ਛੇਤੀ ਦੋਨੇ ਟੀਮਾਂ ਅੰਟਾਰੀਓ ਖਾਲਸਾ ਦਰਬਾਰ ਤੇ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਛੇਤੀ ਛੇਤੀ ਗਰਾਊਂਡ 'ਚ ਪਹੁੰਚ ਜਾਣ।
ਲਓ ਜੀ, Baljinder Neelo ਉਹ ਫੜਨ ਦੀ ਕੋਸ਼ਿਸ਼ ਕੀਤੀ ਆ ਫਿੰਡੀ ਨੇ, ਸਾਡਾ ਚਾਰ ਸਾਲ ਦਾ। ਲਓ, ਧੱਕਾ ਮਾਰਨ ਦੀ ਲੋੜ ਹੀ ਨਹੀਂ, ਉਹਨੇ ਆਪੇ ਹੀ ਭੱਜ ਜਾਣਾ। ਫਰਕ ਬੜਾ, ਪੁਆਇੰਟ ਲਿਆ ਮੈਟਰੋ ਸਪੋਰਟਸ ਨੇ। Baljinder Neelo ਹਾਫ ਟਾਈਮ ਤੋਂ ਬਾਅਦ ਪਹਿਲੀ ਰੇਡ। ਥੋੜਾ ਜਿਹਾ ਅੱਜ ਮੇਰੇ ਲਿਹਾਜ਼ ਨਾਲ ਸਲੋ ਚੱਲਿਆ, ਪਰ ਗੋਗੀ ਨੇ ਹੱਥ ਪਾਇਆ। ਦੇਖੋ ਕੀ ਬਣਦਾ, ਬੜਾ ਵਧੀਆ ਟਫ ਮੁਕਾਬਲਾ, ਨਿਕਲਣ ਦੀ ਕੋਸ਼ਿਸ਼, ਗੱਗੀ ਵੀ ਤਕੜਾ ਤੇ ਹੋ ਗਿਆ Baljinder Neelo, ਪੁਆਇੰਟ ਲਿਆ ਮੋਗਾ।
ਉਹ ਜੇ ਕਿਤੇ ਮੇਰੀ ਆਵਾਜ਼ ਸੁਣਦਾ ਹੋਵੇ ਤਾਂ ਸਟੇਜ ਤੇ ਮੇਰੇ ਲਾਗੇ ਆ ਜਾਵੇ। ਮੈਟਰੋ ਦਾ ਨਾਹਰ ਸਿੰਘ ਸੰਧੂ। ਆਵੇ ਮੁੰਡਿਆਂ ਦਾ ਪਿੰਡ ਕੁੱਸਾ ਆ, ਉਹਨਾਂ ਨੇ ਮੈਨੂੰ ਦੱਸਿਆ ਆ ਮੋਗੇ ਦੇ ਜਿਹੜੇ ਪਲੇਅਰ ਆ, ਕੋਮਲ ਸਿੰਘ ਇਹ ਕੁੱਸਾ ਪਿੰਡ, ਗੋਪੀ ਕੁੱਸਾ। ਹਾਂਜੀ, ਰੇਡ ਤੇ Baljinder Neelo ਰੇਡ ਨੰਬਰ ਲੈ ਕੇ ਆਇਆ ਵਾਪਸ।
ਬਿਨਾਂ ਰੌਲੇ ਰੱਪੇ ਤੋਂ ਕੋਈ ਮੈਚ ਮੁੱਕ ਜਾਵੇ, ਨਹੀਂ ਤਾਂ ਅੱਧੇ ਪਲੇਅਰ ਅੱਧੇ ਮੈਚ 'ਚ ਰੌਲਾ ਹੀ ਪਾਉਂਦੇ ਰਹਿੰਦੇ ਨੇ, ਉਹ ਆਮ ਜਨਤਾ ਨੂੰ ਬਹੁਤ ਬੁਰਾ ਲੱਗਦਾ। ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਦੇ ਜਿੰਨੇ ਵੀ ਪਲੇਅਰ ਨੇ ਗੇਟ ਦੇ ਕੋਲ ਮਿਲ ਲੈਣ। Baljinder Neelo ਫੇਰ ਰੇਡ ਤੇ ਮੋਗਾ ਸਪੋਰਟਸ ਵੱਲੋਂ। ਹੱਥ ਲਾਉਣ ਦੀ ਕੋਸ਼ਿਸ਼, ਡਬਲ ਟੱਚ, ਮੈਟਰੋ ਸਪੋਰਟਸ ਦਾ ਇੱਕ ਅੰਕ ਦਾ ਹੋਰ ਵਾਧਾ ਹੋਇਆ। ਤੇ ਮੈਂ ਦੱਸ ਰਿਹਾ ਸੀ ਮੋਗੇ ਵਾਲਿਆਂ ਨੇ ਬੜੀ ਜੁਰਤ ਕੀਤੀ ਆ, ਨਵੀਂ ਟੀਮ ਤਿਆਰ ਕੀਤੀ ਆ, ਇਹ ਤਾਂ ਉਦਾਂ ਹੀ ਮੁਬਾਰਕ ਸ਼ਾਬਾਸ਼ ਦੇ ਹੱਕਦਾਰ ਨੇ, ਮੁਕਾਬਲਾ ਕਰ ਰਹੇ ਨੇ। ਤੇ Baljinder Neelo ਰੇਡ ਤੇ, ਪਤਾ ਨਹੀਂ ਅੱਜ ਕੀ ਹੋਇਆ, ਵੈਸੇ ਗੱਲ ਹਾਂਜੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਬਰਜਿੰਦਰ ਨੂੰ ਫੜਨਾ ਤਾਂ ਲੱਤਾਂ ਤੋਂ ਹੀ ਫੜੋ। ਅੰਕ ਦਾ ਹੋਰ ਵਾਧਾ ਕੀਤਾ ਤੇ ਲਗਾਤਾਰ ਆਪਣੇ ਗਿਣਤੀ ਨੂੰ ਵਧਾਉਂਦਾ ਹੋਇਆ ਮੈਟਰੋ ਸਪੋਰਟਸ ਕਲੱਬ। Baljinder Neelo ਕਿਸੇ ਵੇਲੇ ਦਾਦਾ ਗਰੇਵਾਲ ਨੂੰ ਅਸੀਂ ਉਡੀਕਦੇ ਸੀ, ਪਰ ਅੱਜ ਕਿਤੇ ਦਿਖਦੇ ਨਹੀਂ ਉਹ, ਸਾਡੇ ਪੁਰਾਣੇ ਮਿੱਤਰ Baljinder Neelo. ਲਓ ਜੀ, ਔਖੀ ਕੰਮ ਬਣਨਾ ਹੁਣ ਤਾਂ।